ਕਰੈਕਟਰ ਹੈਗਾ, ਮੈਂ ਇੱਕ ਟੈਕਸੀ ਡਰਾਈਵਰ ਆ, ਮੇਰੀ ਆਪਣੀ ਟਰਾਂਸਪੋਰਟ ਆ। ਇਹਨਾਂ ਨੂੰ ਲੈ ਕੇ ਆ ਕੇ ਬਸ ਇਹਨਾਂ ਨੂੰ ਲੈ ਕੇ ਖਿੱਚੀ ਫਿਰਦਾ, ਕਦੇ ਇੱਧਰ ਲੈ ਜਾਂਦਾ, ਕਦੇ ਉੱਧਰ ਲੈ ਜਾਂਦਾ। ਜਿੰਨੀ ਦੇਰ ਤੱਕ ਕਰੈਕਟਰ ਦੇ ਵਿੱਚ ਮੈਂ ਵੜਾਂ ਨਾ ਤੇ ਮੈਨੂੰ ਮਜ਼ਾ ਨਹੀਂ ਆਉਂਦਾ, ਭਾਵੇਂ ਫਿਰ ਇੱਕ ਸੀਨ ਆ ਤੇ ਚਾਹੇ 15 ਸੀਨ। ਬੰਦੇ ਦਾ ਵੀ ਮਿਹਨਤ ਮੁਸ਼ੱਕਤ ਨਾਲ ਜਿਹੜੀ ਜਿਹੜੀ ਚੀਜ਼ ਬਣਦੀ ਆ, ਉਹਦਾ ਲੁਤਫ ਵੀ ਕੁਝ ਅਲੱਗ ਹੁੰਦਾ, ਜਨੂੰਨ ਹੀ ਕੁਝ ਅਲੱਗ ਹੁੰਦਾ। ਬੰਦਾ ਡਾਊਨ ਟੂ ਅਰਥ ਆ, ਜਿਹੜਾ ਬੰਦਾ ਸਕਸੈਸ ਨੂੰ ਇੱਥੇ ਨਹੀਂ ਰੱਖਦਾ ਨਾ, ਉਹ ਫਿਰ ਬੰਦਾ ਡੈਫੀਨੇਟਲੀ ਬਹੁਤ ਲੰਬੀ ਰੇਸ ਦਾ ਘੋੜਾ ਬਣਦਾ। ਘੋੜੀ ਕਿਨੇ ਚੜਾਇਆ? ਥੋੜਾ ਮੈਨੂੰ ਦੇਖ ਕੇ ਕਹਿੰਦੇ ਤੈਨੂੰ ਘੋੜੀ ਕਿਨੇ ਚੜਾਇਆ? ਕਿਉਂ, ਸਾਨੂੰ ਚੜਾ ਨਹੀਂ ਸਕਦਾ ਕੋਈ?
ਅਸੀਂ ਚੜ੍ਹ ਨਹੀਂ ਸਕਦੇ।
ਅਸੀਂ ਚੜ੍ਹ ਨਹੀਂ ਸਕਦੇ, ਸਾਡੀਆਂ ਲੱਤਾਂ ਟੁੱਟੀਆਂ। ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਉਹ ਹਿਲਦਾ, ਲਿਖਿਆ ਜੋ ਲੇਖਾਂ ਵਿੱਚ ਉਹੀਓ ਕੁਝ ਮਿਲਦਾ। ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਉਹ ਹਿਲਦਾ। ਉਹ ਡਾਢੇ ਹੱਥ ਹੈ ਸਭ ਦੀ ਡੋਰ, ਜ਼ਿੰਦਗੀ ਦੇ ਰੰਗ ਸੱਜਣਾ, ਅੱਜ ਹੋਰ ਤੇ ਕੱਲ ਨੂੰ ਹੋਰ, ਜ਼ਿੰਦਗੀ ਦੇ ਰੰਗ ਸੱਜਣਾ। ਉਹ ਜ਼ਿੰਦਗੀ ਦੇ ਰੰਗ ਸੱਜਣਾ, ਉਹ ਜ਼ਿੰਦਗੀ ਦੇ ਰੰਗ ਸੱਜਣਾ।
ਸੋ Harby Sangha ਜੀ ਮੇਰੇ ਨਾਲ ਇੱਥੇ ਮੌਜੂਦ ਹੈ। ਬਹੁਤ ਵੇਟ ਕੀਤੀ ਮੈਂ ਇਹਨਾਂ ਦੀ, ਹੁਣ ਫ੍ਰੀ ਹੋਏ ਨੇ ਇੰਨੀ ਦੇਰ ਬਾਅਦ।
ਨਾ ਨਾ, ਵੇਟ ਨਹੀਂ ਕੀਤੀ। ਐਕਚੁਅਲੀ ਆ ਜਿਹੜਾ ਨਾ ਲਾਈਟ, ਉਹ ਚੱਕਰ ਬੜਾ ਸੀ ਤੇ ਮੈਨੂੰ ਤੁਸੀਂ ਦੋ ਕੁ ਵਾਰੀ ਕਿਹਾ ਵੀ ਬਰੋ ਜੇ ਮੈਂ ਇਹਨਾਂ ਨੇ ਮੇਰੇ ਲੈ ਹੀ 2-3 ਦਿਨ ਆ, ਕਿਉਂਕਿ ਉਹ ਗਿਣਤੀ ਉਹ ਹਰਜੋਤ ਬਾਈ ਆਪਣਾ ਮਿੱਤਰ ਆ, ਹਰਸਿਮਰਨ ਵੀ, ਤੇ ਤਾਂ ਕਰਕੇ।
ਹਾਂ, ਇੱਥੇ ਸ਼ੂਟ ਹੀ ਇੰਨੇ ਦਿਨ ਦਾ ਹੈ। ਤਾਂ ਹੀ ਮੈਂ ਕਿਹਾ ਹੁਣ ਫ੍ਰੀ ਹੋਏ ਨੇ।
ਹਾਂ ਬਿਲਕੁਲ, ਅਜੇ ਵੀ ਇਹਨਾਂ ਨੇ ਜਾਣ ਖਾਣੀ ਕਰਨੀ ਮੇਰੀ।
ਅੱਛਾ, ਮੇਰੇ ਕਾਲੇ ਰੰਗ ਦਾ ਯਾਰ ਫਿਲਮ ਦੇ ਸੈੱਟ ਤੇ ਅਸੀਂ ਮੌਜੂਦ ਆ, ਹੈ ਨਾ? ਆਸਟ੍ਰੇਲੀਆ ਦੇ ਵਿੱਚ ਥੋੜਾ ਪਾਰਟ ਸ਼ੂਟ ਹੋਇਆ ਕੁਝ ਦਿਨ ਦਾ, ਇੱਥੇ ਪਾਰਟ ਸ਼ੂਟ ਆਸਟ੍ਰੇਲੀਆ।
ਜ਼ਿਆਦਾ ਮੇਰਾ ਖਿਆਲ ਉੱਥੇ ਆਸਟ੍ਰੇਲੀਆ।
ਸੋ ਇੱਥੇ ਵਾਲੇ ਸੈੱਟ ਤੇ ਮੈਂ ਥੋੜਾ ਜਿਹਾ ਜਾਨਣਾ ਚਾਹੂੰਗੀ ਕਿਰਦਾਰ ਕੀ ਪਲੇ ਕਰ ਰਹੇ ਹੋ, ਜੇ ਕਿਰਦਾਰ ਨਹੀਂ ਦੱਸਣਾ ਤਾਂ ਕਿਵੇਂ ਦਾ ਐਕਸਪੀਰੀਅੰਸ ਚੱਲ ਰਿਹਾ? ਹਰਜੋਤ ਉਹਨਾਂ ਨਾਲ ਪਹਿਲੀ ਵਾਰ ਕੰਮ ਕਰ ਰਹੇ ਹੋ?
ਨਹੀਂ ਨਹੀਂ, ਮੈਂ ਪਹਿਲਾਂ ਵੀ ਇਹਨਾਂ ਨਾਲ ਕੀਤੀ ਹੈ ਮਿਸਟਰ ਸ਼ਦਾਈ।
ਮਿਸਟਰ ਓਕੇ
ਹਾਂ, ਉੱਥੇ ਮੈਂ ਆਸਟ੍ਰੇਲੀਆ ਜਦੋਂ ਮੈਂ ਗਿਆ ਸੀ, ਉੱਥੇ ਮੈਂ ਇਹਨਾਂ ਨਾਲ ਕੰਮ ਕੀਤਾ ਸੀ। ਬੜਾ ਵਧੀਆ ਪਿਆਰਾ ਮਿੱਤਰ ਆ, ਬਹੁਤ ਵਧੀਆ ਡਾਇਰੈਕਸ਼ਨ ਆ, ਡਾਇਰੈਕਟਰ ਬੜਾ ਘੈਂਟ ਆ, ਹਰਸਿਮਰਨ ਯਾਰਾਂ ਦਾ ਯਾਰ ਆ, ਦੋਸਤਾਨਾ ਹੀ ਆ।
ਜੀ। ਜੀ।
ਤੇ ਮੇਰਾ ਇਹਦੇ ਵਿੱਚ ਕਰੈਕਟਰ ਹੈਗਾ, ਮੈਂ ਇੱਕ ਟੈਕਸੀ ਡਰਾਈਵਰ ਆ, ਮੇਰੀ ਆਪਣੀ ਟਰਾਂਸਪੋਰਟ ਆ।
ਜੀ।
ਇਹਨਾਂ ਨੂੰ ਲੈ ਕੇ ਆ ਕੇ ਬਸ ਇਹਨਾਂ ਨੂੰ ਲੈ ਕੇ ਖਿੱਚੀ ਫਿਰਦਾ, ਕਦੇ ਇੱਧਰ ਲੈ ਜਾਂਦਾ, ਕਦੇ ਉੱਧਰ ਲੈ ਜਾਂਦਾ।
ਹਾਂਜੀ, ਬਾਕੀ ਸ਼ੂਟ ਤਾਂ ਹੁੰਦਾ ਮੈਂ ਵੇਖਿਆ, ਤੁਹਾਡੀ ਡਾਇਲੌਗ ਡਿਲੀਵਰੀ ਇੰਨੀ ਘੈਂਟ ਹੈ ਕਿ ਬੰਦਾ ਉਹ ਹਾਸਾ ਉਸੇ ਵੇਲੇ ਆ ਜਾਂਦਾ ਹੈ, ਪਤਾ ਹੁੰਦਾ ਕੁਛ ਨਾ ਕੁਛ ਤਾਂ ਬੋਲਣ ਵਾਲੇ ਨੇ।
ਨਿਆ ਇੱਕ ਤੁਹਾਨੂੰ ਦੱਸਾਂ, ਕੁਦਰਤੀ ਗੱਲ ਆ, ਮੈਨੂੰ ਨਾ ਜਿੰਨੀ ਦੇਰ ਤੱਕ ਕਰੈਕਟਰ ਦੇ ਵਿੱਚ ਮੈਂ ਵੜਾਂ ਨਾ ਤੇ ਮੈਨੂੰ ਮਜ਼ਾ ਨਹੀਂ ਆਉਂਦਾ, ਭਾਵੇਂ ਫਿਰ ਇੱਕ ਸੀਨ ਆ ਤੇ ਚਾਹੇ 15 ਸੀਨ ਆ।
ਜੀ। ਜੀ।
ਫਿਰ ਉਹ ਜਿੰਨੀ ਦੇਰ ਤੱਕ ਕਰੈਕਟਰ ਦੇ ਵਿੱਚ ਐਨ Harby Sangha ਵੜਿਆ ਨਾ, ਤਾਂ ਫਿਰ ਸਮਝ ਲਓ ਵੀ ਸੰਘੇ ਨੇ ਜੇ ਕਰੈਕਟਰ ਨਾਲ ਪੰਗਾ ਨਹੀਂ ਲਿਆ ਨਾ, ਤਾਂ ਫਿਰ ਮਜ਼ਾ ਹੀ ਨਹੀਂ ਆਉਣਾ।
ਇਹੀ ਤਾਂ ਲੋਕੀ ਪਸੰਦ ਕਰਦੇ ਆ ਤੁਹਾਡੀ ਇਹੀ ਜਿਹੜੀ ਗੱਲ।
ਆਹੋ, ਤੇ ਦੇਖਿਆ ਨਾ, ਉਹ ਇਧਰੋਂ ਕਹਿੰਦਾ ਕੋਈ ਗੱਲ ਨਹੀਂ ਪੁੱਤ, ਇਹ ਜਿਹੜਾ ਤੇਰਾ ਝੂਠ ਆ ਨਾ,
ਤੇ ਜਿਹੜਾ ਤੁਸੀਂ ਰੌਲਾ ਪਾਉਂਦੇ ਗਏ ਹੋ,
ਉਹ ਰੌਲਾ ਹੀ ਤਾਂ ਵਿਕਦਾ। ਹੋਰ ਕਹਿੰਦਾ ਤੇਰਾ ਵਿਕਦਾ ਜੈ ਕੋਰੇ ਪਾਣੀ, ਲੋਕਾਂ ਦਾ ਨਾ ਦੁੱਧ ਵਿਕਦਾ। ਸਾਡਾ ਭਾਈ ਰੌਲਾ ਵਿਕਦਾ, ਨਾ ਸਾਡਾ ਦੁੱਧ ਵਿਕਦਾ, ਨਾ ਸਾਡਾ ਪਾਣੀ ਵਿਕਦਾ, ਹਨਾ। ਗੱਲਾਂ ਬਣਾਉਣਾ ਤਾਂ ਹੁਣ ਤੁਸੀਂ ਨਾ ਟਾਈਟਲ Song ਲਾਉਣਾ, Harby Sangha ਬੋਲ ਰਹੇ ਹੈ, ਨਾ ਦੁੱਧ ਵਿਕਦਾ ਨਾ ਪਾਣੀ ਵਿਕਦਾ, ਸਾਡਾ ਰੌਲਾ ਵਿਕਦਾ।
ਪਾਣੀ ਵਿਕਦਾ, ਪਰ ਵਾਕਈ ਵਿਕਦਾ, ਲੋਕੀ ਪਸੰਦ ਕਰਦੇ ਆ।
ਨਹੀਂ ਚਲੋ ਮਹਾਰਾਜ ਸੱਚੇ ਪਾਤਸ਼ਾਹ, ਮੇਰੀ ਮਾਂ ਪ੍ਰੀਤਮਾ ਹਮੇਸ਼ਾ ਹੀ ਕਿਰਪਾ ਕਰਦੀ ਹੈ, ਹਨਾ। ਤੁਸੀਂ ਵੀ ਹਮੇਸ਼ਾ ਹੀ ਆਪਣੇ ਮਾਂ-ਬਾਪ ਦਾ ਖਿਆਲ ਕਰਦੇ ਹੋ। ਜਿਹੜਾ ਆਪਣੇ ਮਾਂ-ਬਾਪ ਨੂੰ ਪਿਆਰ ਕਰਦਾ ਨਾ, ਉਹ ਬੰਦਾ ਜਿੰਦਾਬਾਦ ਹੈ, ਸੱਚੀ।
ਅਸੀਂ ਤੁਹਾਡੀ ਅਕਸਰ ਇੰਸਟਾਗ੍ਰਾਮ ਦੀ ਰੀਲਸ ਦੇਖਦੇ ਆ, ਉੱਥੇ ਪੋਸਟ ਵੇਖਦੇ ਆ, ਤੁਹਾਡੇ ਬੱਚਿਆਂ ਨਾਲ ਬਹੁਤ ਸੋਹਣੇ ਤੁਸੀਂ ਕੰਟੈਂਟ ਜਿਹੜਾ ਹੈ ਜਾਂ ਤੁਸੀਂ ਜਿਹੜੀਆਂ ਵੀਡੀਓ ਸ਼ੇਅਰ ਕਰਦੇ ਹੋ ਬੱਚਿਆਂ ਨਾਲ, ਬਹੁਤ ਸੋਹਣੀਆਂ ਹੁੰਦੀਆਂ। ਵੱਡੇ ਹੋ ਰਹੇ ਨੇ ਬੱਚੇ, ਹੈ ਨਾ, ਹੁਣ ਤੇ ਸਭ ਸਮਝਦੇ ਹੈ ਆਪਣੇ ਫਾਦਰ ਦੀ ਸਕਸੈਸ ਨੂੰ ਕਿਸ ਤਰ੍ਹਾਂ ਉਹ ਇੰਜੋਏ ਕਰ ਰਹੇ ਨੇ, ਕਿ ਸਕੂਲ ਦੇ ਵਿੱਚ ਜਾ ਕੇ ਦੱਸਦੇ ਹੁੰਦੇ Harby Sangha ਮੇਰੇ ਫਾਦਰ।
ਨਹੀਂ ਹੁਣ ਤਾਂ ਉਹਨਾਂ ਨੂੰ ਕਹਿਣ ਲੱਗ ਪੈਂਦੇ, ਐ ਸੁੱਖੂ ਤੂੰ ਆਇਆ ਪੁੱਤ, ਮੈਂ ਤੇਰੇ ਨਾਲ ਫੋਟੋ ਕਰਾਉਣੀ ਆ। ਇਹ ਕੰਮ ਹਾਂ, ਉਹ ਨਾਲ ਹੀ ਲੱਗੇ ਰਹਿੰਦੇ ਆ।
ਜੀ,
ਉਹ ਜੇ ਮੈਂ ਕਿਤੇ ਲਾਈਵ ਵੀ ਹੋਵਾਂ, ਵਿੱਚੇ ਆਣਗੇ ਪਾਪਾ ਹਾਂ ਸੁੱਖੂ, ਉਹ ਵੀ ਕਮੈਂਟ ਆਉਣਗੇ ਜਿੰਨੇ ਵੀ ਫੈਨ ਆ, ਹਾਂ ਸੁੱਖੂ ਤੂੰ ਬੜਾ ਪਿਆਰਾ ਬੋਲਦੀ ਆ, ਸੁੱਖੂ ਇੱਕ ਵਾਰ ਬੋਲ ਯਾਰ, ਇਹ ਕੰਮ ਵੈਰੀ ਨਾਈਸ ਯਾਰ, ਤੇਰੇ ਪੱਗ ਬੜੀ ਵਧੀਆ ਲੱਗਦੀ ਆ, ਤੂੰ ਪੱਗ ਬੰਨਿਆ ਕਰ, ਹਨਾ।
ਤੁਹਾਡੀ ਕਾਪੀ ਲੱਗਦਾ ਪੂਰਾ ਇਹ,
ਹਾਂ ਚਲੋ ਪ੍ਰਮਾਤਮਾ ਦੀ
ਪੂਰਾ ਇੱਦਾਂ ਲੱਗਦਾ ਕਿ ਬਚਪਨ ਦੇ ਵਿੱਚ ਤੁਹਾਡੀ ਪੂਰੀ ਸ਼ਕਲ ਉੱਦਾਂ ਦੀ ਹੋਏਗੀ।
ਡੈਫੀਨੇਟਲੀ ਹੈ ਇੱਦਾਂ ਹੀ ਆ, ਮੈਨੂੰ ਖੁਸ਼ੀ ਹੁੰਦੀ ਹੈ।
ਨਹੀਂ ਤਾਂ ਕਈ ਵਾਰ ਹੁੰਦਾ ਕਿ ਮੁੰਡੇ ਮਾਂ ਦਾ ਜਿਹੜਾ ਰੂਪ ਹੈ ਉਹ ਉਹਨਾਂ ਦਾ ਨਿਕਲ ਕੇ ਆਉਂਦਾ।
ਉਹ ਸੁਖਲੀਨ ਉਹ ਹੈ ਸਿਮਰਨ ਵਰਗੀ, ਉਹਦਾ ਸੁਭਾਅ ਵੀ ਉਦੋਂ ਦਾ ਹੀ ਹੈ, ਐਨ ਕਰਖਤ। ਨਹੀਂ ਹੁਣ ਨਹੀਂ ਇੰਨਾ ਸੁਖਲੀਨ ਇਹ ਨਹੀਂ ਮੈਂ ਗੱਲ ਕਹੀ, ਉੱਦਾਂ ਮੈਂ ਕਿਹਾ ਵੀ ਉੱਦਾਂ ਕੁੱਟਣ ਕੱਟਣ ਨੂੰ ਸੁਖਲੀਨ ਸਾਡੀ ਠੀਕ ਆ, ਉਹਨਾਂ ਨਾਲ ਹੀ ਕਹਿ ਦੇਣਾ ਪਾਪਾ ਤੂੰ ਕੀ ਕਰ ਰਹੀ ਹੈ।
ਨਾਲ ਹੀ ਨਾਲ ਕਵਰ ਕਰ ਲਿਆ। ਅੱਛਾ, ਤੁਸੀਂ ਲਾਈਕ ਪਿਛਲੇ ਸਾਲ ਮੈਨੂੰ ਲੱਗਦਾ ਆਪਣਾ ਘਰ ਜਿਹੜਾ ਨਵਾਂ ਬਣਾਇਆ ਹੈ ਨਾ, ਕਿ ਉਸ ਤੋਂ ਪਿਛਲੇ ਸਾਲ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਪਿਛਲੇ ਸਾਲ। ਤੇ ਉਹ ਉਸ ਤੇ ਵੀ ਸਾਨੂੰ ਬਹੁਤ ਖੁਸ਼ੀ ਹੋਈ, ਬਹੁਤ ਬਹੁਤ ਮੁਬਾਰਕਾਂ, ਹੈ ਨਾ, ਕਿਉਂਕਿ ਇਨਸਾਨ ਜਦੋਂ ਇੰਨੀ ਮਿਹਨਤ ਕਰਦਾ ਹੁੰਦਾ, ਉਹਦਾ ਇੱਕ ਸੁਪਨਾ ਇਹ ਵੀ ਹੁੰਦਾ ਕਿ ਮੇਰਾ ਸੋਹਣਾ ਜਿਹਾ ਘਰ ਹੋਵੇ।
ਇਹ thank ਬਸ ਹਾਂ ਬਿਲਕੁਲ, ਉਹ ਤਾਂ ਫਿਰ ਹੈ ਹੀ ਆ, ਰੈਂਟ ਤੇ ਰਹੇ ਸੀ ਹਨਾ, ਜਦੋਂ ਆਪਣਾ ਬਣਦਾ, ਜਦੋਂ ਮਿਹਨਤ ਫਿਰ ਭਾਗ ਲਾਉਂਦੀ ਆ, ਫਿਰ ਚਾਅ ਤਾਂ ਹੁੰਦਾ ਹੀ ਆ ਨਾ। ਇਹਨਾਂ ਕਿਹਾ ਵੀ ਬੰਦੇ ਦਾ ਵੀ ਮਿਹਨਤ ਮੁਸ਼ੱਕਤ ਨਾਲ ਜਿਹੜੀ ਚੀਜ਼ ਬਣਦੀ ਆ, ਉਹਦਾ ਲੁਤਫ ਵੀ ਕੁਝ ਅਲੱਗ ਹੁੰਦਾ, ਜਨੂੰਨ ਹੀ ਕੁਝ ਅਲੱਗ ਹੁੰਦਾ।
ਹੁਣ ਤੇ ਜਿੱਥੇ ਵੀ ਤੁਸੀਂ ਸ਼ੂਟ ਕਰਦੇ ਹੋਗੇ, ਤੁਹਾਡਾ ਜੀ ਕਰਦਾ ਹੋਊਗਾ ਪੰਜਾਬ 'ਚ ਜੇ ਹੋਊ ਕਿ ਘਰ ਹੀ ਜਾਈਏ, ਹੈ ਨਾ।
ਹਾਂ ਡੈਫੀਨੇਟਲੀ, ਮੈਂ ਤਾਂ ਇੱਥੋਂ ਇੱਕ ਦਿਨ ਹੀ 12 ਕੁ ਵਜੇ ਫ੍ਰੀ ਹੋਏ ਤੇ ਮੈਂ ਸਿੱਧਾ ਘਰ ਹੀ ਗਿਆ। ਮੈਨੂੰ ਸਿਮਰਨ ਕਹਿੰਦੀ ਯਾਰ, ਮੈਂ ਕਿਹਾ ਯਾਰ ਹੁਣ ਮੈਂ ਕੱਪੜੇ ਨਹੀਂ ਲੈ ਕੇ ਆਇਆ ਸੀ, ਨਾ ਬੈਗ ਲੈ ਕੇ ਆਇਆ ਸੀ, ਤੇ ਇਹਨਾਂ ਨੇ ਮੈਨੂੰ ਪਹਿਲਾਂ ਦੱਸਿਆ ਵੀ ਤੁਹਾਡਾ ਡੇ ਡੇ ਦਾ ਹੀ ਹੈ, ਪਰ ਉਹ ਨਾਈਟ ਸ਼ੂਟ ਨਿਕਲਿਆ ਤੇ ਉਹ ਸੀਗੀ ਫਿਲਮ ਇੱਕ ਕੁੜੀ Shehnaaz Gill ਦੀ।
ਜੀ। Shehnaaz Gill ਦੀ।
ਹਾਂ ਉਹ ਵੀ ਬੜੀ ਵਧੀਆ, ਮੈਂ ਅਮਰਜੀਤ ਭਾਜੀ ਬਹੁਤ ਕਮਾਲ ਦੀ ਯਾਰ, ਉਹਨਾਂ ਦੀ ਡਾਇਰੈਕਸ਼ਨ ਬੜੀ ਘੈਂਟ ਆ ਯਾਰ, ਸੱਚੀ ਯਾਰ, ਬੜਾ ਉਹਦੇ ਵਿੱਚ ਵੀ ਮੇਰਾ ਬੜਾ ਘੈਂਟ ਕਰੈਕਟਰ ਆ।
ਅੰਮ੍ਰਿਤਸਰ ਆਓ। ਅੱਛਾ, ਤੇ ਸ਼ਹਿਨਾਜ਼ ਉਹਨਾਂ ਨਾਲ ਕਿਵੇਂ ਦਾ ਰਿਹਾ ਐਕਸਪੀਰੀਅੰਸ?
ਬਹੁਤ ਬਹੁਤ ਨਾਈਸ, ਜਿੱਡੀ ਵੱਡੀ ਉਹ ਸਟਾਰ ਹੈ ਨਾ, ਉਹ ਓਡੀ ਡਾਊਨ ਟੂ ਅਰਥ ਆ, ਉਹ ਦੂਜੀ ਸੰਘਾ ਹੀ ਆ।
ਜੀ। ਹਾਂ ਹਾਂ। ਦੂਜੀ ਲੇਡੀ ਸੰਗਾ।
ਉਹਨੂੰ ਸੱਚੀ ਆਈ ਕਾਲਾ ਕਾਲਾ ਸੰਘਾ ਹੈ, ਕਾਲਾ ਕਾਲਾ ਸੰਘਾ ਕਹਿਤਾ, ਮਤਲਬ ਕਿ ਉਹ ਫਿਲਮ ਸੀਗੀ ਉਹ ਯਾਰ ਕਾਲਾ ਸ਼ਾਹ ਕਾਲਾ, ਬਿੰਨੂ ਬਾਈ ਉਹਨਾਂ ਦੀ, ਤੇ ਉਹਦੇ ਵਿੱਚ ਉਹਨਾਂ ਨੇ ਰੋਲ ਕੀਤਾ ਸੀ, ਉਦੋਂ ਹੀ ਇਕੱਠੇ ਸੀਗੇ, ਪਰ ਮੈਨੂੰ ਬੜਾ ਪਿਆਰ ਦਿੱਤਾ ਉਹਨਾਂ ਨੇ, ਬਹੁਤ ਪਿਆਰੀ ਹੈ।
ਕਾਲਾ ਸ਼ਾਹ ਕਾਲਾ, ਹਾਂਜੀ। ਜੀ ਜੀ ਜੀ। ਹੂੰ ਹੂੰ
ਔਰ ਇਦਾਂ ਹੀ ਜਿਹੜਾ ਬੰਦਾ ਡਾਊਨ ਟੂ ਅਰਥ ਆ, ਜਿਹੜਾ ਬੰਦਾ ਸਕਸੈਸ ਨੂੰ ਇੱਥੇ ਨਹੀਂ ਰੱਖਦਾ ਨਾ, ਉਹ ਫਿਰ ਬੰਦਾ ਡੈਫੀਨੇਟਲੀ ਬਹੁਤ ਲੰਬੀ ਰੇਸ ਦਾ ਘੋੜਾ ਬਣਦਾ।
ਜੀ, ਬਿਲਕੁਲ ਬਿਲਕੁਲ। ਸੋ ਤੁਸੀਂ ਸਾਰੇ ਇਕੱਠੇ ਹੋ ਗਏ, ਫਿਰ ਤਾਂ ਖੋਰੂ ਪਿਆ ਹੋਣਾ ਪੂਰਾ ਸੈਟ ਤੇ।
ਹਾਂ, ਪੂਰਾ ਪੂਰਾ ਪੂਰਾ। ਉਹਦੇ ਵਿੱਚ ਦੇਖੋ ਨਿਆ ਦੇਖੋਗੇ ਯਾਰ ਤੁਸੀਂ। ਇੱਕ ਮੈਂ ਸੀਨ ਕੀਤਾ ਸੀ, ਪਰ ਮੈਂ ਉਹ ਦੱਸਣਾ ਨਹੀਂ, ਪਰ ਮੇਰਾ ਉਹ ਕੋਈ 23 ਮਿਲੀਅਨ ਵਿੱਚ ਗਿਆ ਯਾਰ, ਪਤਾ ਨਹੀਂ 50 ਮਿਲੀਅਨ ਉਹ ਲੋਕਾਂ ਨੇ ਦੇਖਿਆ ਹੋਣਾ।
ਜੀ
ਪਰ ਜਿਹੜਾ ਮੈਂ ਕਰਕੇ ਆ ਨਾ ਇੱਕ ਕੁੜੀ ਵਿੱਚ, ਇਹ 'ਚ ਵੀ ਬਾ ਕਮਾਲ ਆ ਸੱਚੀ ਯਾਰ।
ਜੀ ਜੀ। ਇੱਕ ਹੋਰ
ਉਹ ਉਸੇ ਸੀਨ ਨੂੰ ਉਹਦਾ ਰਿਕਾਰਡ ਤੋੜੂਗਾ, ਬਹੁਤ ਕਮਾਲ ਦਾ।
ਇੱਕ ਹੋਰ ਤੁਸੀਂ I guess web series ਕੀਤੀ ਹੈ ਕਿ ਫਿਲਮ ਕੀਤੀ ਹੈ, ਰਾਵੀ ਬਲ ਹੈਗੇ ਉਹਦੇ ਵਿੱਚ, ਉਹ ਕੀ ਹੈ?
ਆਹੋ, ਉਹ ਵੀ ਉਹ ਹੈਗਾ ਤੈਨੂੰ ਘੋੜੀ ਕਿਨੇ ਚੜਾਇਆ। ਥੋੜਾ ਮੈਨੂੰ ਦੇਖ ਕੇ ਕਹਿੰਦੇ ਤੈਨੂੰ ਘੋੜੀ ਕਿਨੇ ਚੜਾਇਆ, ਕਿਉਂ ਸਾਨੂੰ ਚੜਾ ਨਹੀਂ ਸਕਦਾ ਕੋਈ?
ਅਸੀਂ ਚੜ੍ਹ ਨਹੀਂ ਸਕਦੇ।
ਅਸੀਂ ਚੜ੍ਹ ਨਹੀਂ ਸਕਦੇ, ਸਾਡੀਆਂ ਲੱਤਾਂ ਟੁੱਟੀਆਂ। ਕਮਾਲ ਦੀ ਗੱਲ ਆ। ਉਹ ਵੀ ਬੜਾ ਵਧੀਆ ਉਹਨਾਂ ਨੇ ਉਹਦੇ ਵਿੱਚ ਆਊਟ ਐਂਡ ਆਊਟ ਕਾਮੇਡੀ ਹੈ, ਬੜਾ ਵਧੀਆ।
ਵਾਹ
ਮਹਾਂਵੀਰ ਭੁੱਲਰ ਜੀ ਹੈ, ਰਾਜ ਧਾਲੀਵਾਲ ਹੈ, ਹੈਂ ਉਹ ਭਾਨੀ ਹੈ, ਮੈਂ ਤੁਹਾਨੂੰ ਭਾਨੀ ਹੀ ਕਹਿੰਦਾ ਹੁੰਦਾ, ਉਹ ਪਰਮਿੰਦਰ ਜੀ ਮੇਰਾ ਖਿਆਲ ਹੈ ਨਾ ਉਹਨਾਂ ਦਾ ਨਾਂ।
ਜੀ
ਤੇ ਬਾਕੀ ਹੋਰ ਬੜੇ ਅੱਛੇ ਕਲਾਕਾਰ ਹੈ, ਹਨਾ, ਮਕਨਾ ਜੀ ਹੈ, ਤੇ ਭੁੱਲਰ ਸਾਹਿਬ ਨੇ ਤਾਂ ਬਾ ਕਮਾਲ ਕੰਮ ਕੀਤਾ।
ਜੀ। ਸੋ 2025 ਵੀ ਬਿਜ਼ੀ ਰਹਿਣ ਵਾਲਾ ਹੈ।
ਹਾਂਜੀ, ਬਸ ਐਂ ਹੀ ਚੱਲਦਾ ਰਹੇ ਹਨਾ।
ਇਹੀ ਇਹੀ
ਮੈਂ ਕਹਿੰਦਾ ਮੈਂ ਉਨਾ ਕੁ ਬਿਜ਼ੀ ਰਵਾਂ, ਮੈਂ ਆਪਣੇ ਘਰਦਿਆਂ ਨੂੰ ਟਾਈਮ ਦੇਵਾਂ, ਬਸ ਬੱਚਿਆਂ ਨਾਲ ਸਪੈਂਡ ਕਰਾਂ ਟਾਈਮ, ਉਹ ਮੈਨੂੰ ਜ਼ਿਆਦਾ ਵਧੀਆ ਲੱਗਦਾ।
ਹੂੰ ਹੂੰ
ਮੈਂ ਕਹਿੰਦਾ ਮੈਂ ਸ਼ੂਟਿੰਗ ਤੇ ਰਵਾਂ, 5-7 ਦਿਨ ਸ਼ੂਟਿੰਗ ਤੇ ਰਵਾਂ, 3-4 ਦਿਨ ਘਰ ਰਵਾਂ, ਮੈਂ ਫੇਰ ਸ਼ੂਟਿੰਗ ਤੇ, ਮੈਂ ਆਈ ਚਲਾਈ ਜਾ, ਬੰਦੇ ਦਾ ਦਿਮਾਗ ਨਹੀਂ ਇੱਧਰ ਉੱਧਰ ਹਨਾ, ਵਿਹਲਾ ਮਨ ਸ਼ੈਤਾਨ ਦਾ ਕਹਿੰਦੇ ਹੁੰਦੇ ਉਹ।
ਸ਼ੈਤਾਨ ਦਾ ਘਰ ਹੁੰਦਾ ਹੈ ਨਾ। ਬੱਚੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੇਰਾ ਬੇਟਾ ਪੜ੍ਹਦਾ ਜੀ 7ਵੀਂ 'ਚ, ਤੇ ਬੇਟੀ ਮੇਰਾ ਖਿਆਲ ਤੀਜੀ 'ਚ।
ਜੀ। ਮੇਰੀ
ਮੈਨੂੰ ਨਹੀਂ ਉਹ ਹਾਂ ਤੀਜੀ 'ਚ ਹੀ ਹੈ।
ਯਾਦ ਕਰ ਲਓ, ਯਾਦ ਕਰ ਲਓ।
ਨਹੀਂ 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 ਨਹੀਂ, ਥਰਡ 'ਚ ਆ। ਬੇਟੀ ਸੁਖਲੀਨ, ਏਕਮ 7ਵੀਂ 'ਚ।
ਅਕਸਰ ਇਦਾਂ ਹੁੰਦਾ ਕਿਉਂਕਿ ਜਿਹੜੇ ਫਾਦਰ ਸਾਹਿਬ ਹੈ ਉਹ ਬਿਜ਼ੀ ਹੁੰਦੇ ਕੰਮ ਦੇ ਵਿੱਚ।
ਉਹ ਮੇਰਾ ਤੁਸੀਂ ਐਂ ਦੱਸੋ, ਇਹ ਤਾਂ ਤੁਸੀਂ ਮੈਂ ਵੱਡੀਆਂ ਕਲਾਸਾਂ ਪੁੱਛਣੀ, ਮੈਂ ਤੁਹਾਨੂੰ ਦੱਸਦਾ, ਜਦੋਂ LKG UKG, ਉਹ ਤਾਂ ਮੈਂ ਫੋਨ ਕਰਕੇ ਪੁੱਛ ਦਿੰਦਾ, ਬੁੱਗੇ ਇਹ ਸੁਖਲੀਨ LKG ਪੜ੍ਹਦੇ ਕਿ UKG 'ਚ? ਯਾਰ ਕੀ ਕਰਦੇ ਯਾਰ UKG 'ਚ? ਉਹ ਬੜਾ ਚੱਕਰ ਆ।
ਹੁਣ ਬੱਚੇ ਵੱਡੇ ਹੋ ਰਹੇ ਹੈ ਆਬਵੀਅਸਲੀ, ਹੈ ਨਾ?
ਡੈਫੀਨੇਟਲੀ ਹੁਣ ਏਕਮ ਮੈਚੁਰ ਜਿਹਾ ਹੋ ਗਿਆ, ਤੇ ਸੁਖਲੀਨ ਵੀ, ਸੁਖਲੀਨ ਉਦਾਂ ਹੀ ਚੁਲਬੁਲੀ, ਉਹ ਨਹੀਂ ਪਰਵਾਹ ਕਰਦੀ ਹੁੰਦੀ।
ਤੇ ਜਿਹੜਾ ਕਿਰਦਾਰ ਕਿਸੇ ਵੀ ਫਿਲਮ ਦੇ ਵਿੱਚ ਕਰਦੇ ਹੋ, ਹੈ ਨਾ, ਜਿੱਦਾਂ ਏਕਮ ਹੈ, ਉਹਨੂੰ ਸਮਝ ਹੈ ਪੂਰੀ, ਸੋ ਉਹ ਡਿਸਕਸ ਕਰਦਾ ਹੁੰਦਾ ਪਾਪਾ ਇਦਾਂ ਇਹ ਰੋਲ ਹੈ?
ਹਾਂ, ਉਹ ਕਾਫੀ ਇੰਜੋਏ ਕਰਦੇ ਆ। ਪਾਪਾ ਯਾਰ ਉਹ ਸੀਨ 'ਚ ਯਾਰ ਤੁਸੀਂ ਯਾਰ ਬੜਾ ਵਧੀਆ ਲੱਗਾ ਯਾਰ ਪਾਪਾ, ਕਿਆ ਹੱਸੀ ਜਾਣਗੇ ਉਹ।
ਉਹਨੂੰ ਚਾਅ ਬੜਾ ਚੱਲਿਆ, ਪਿੱਛੇ ਪਤਾ ਨਹੀਂ ਕਿਹੜਾ ਕੋਈ ਪ੍ਰੋਗਰਾਮ ਕਾਟ ਹੋਰ, ਪਾਪਾ ਕਹਿੰਦਾ ਯਾਰ ਤੁਹਾਡਾ ਸੀਨ ਚੱਲਿਆ, ਉਹ ਇੰਨਾ ਐਕਸਾਈਟਡ ਹੋਇਆ। ਹੁੰਦਾ ਹੀ ਹੈ ਮਾਂ ਬਾਪ ਨੂੰ ਪਿਆਰ ਕਰਦੇ, ਫਿਰ ਐਂ ਹੀ ਅਸੀਂ ਆਪਣੇ ਮਾਂ ਬਾਪ ਨੂੰ ਪਿਆਰ ਕੀਤਾ।
ਜੀ।
ਮੈਨੂੰ ਲੱਗਦਾ ਕਿ ਮੇਰੇ ਬੱਚੇ ਸਾਨੂੰ ਜ਼ਰੂਰ ਪਿਆਰ ਕਰਨਗੇ, ਕਿਉਂਕਿ ਉਹਨਾਂ ਨੂੰ ਆਪਾਂ ਜ਼ਿਆਦਾ ਉਹਨਾਂ ਨੂੰ ਦੱਸੀਦਾ ਵੀ ਸਟਰਗਲ ਕਰਕੇ ਹੀ ਆਉਣਾ ਚਾਹੀਦਾ।
ਹੋਣਾ ਚਾਹੀਦਾ, ਬਿਲਕੁਲ। ਔਰ ਮੈਂ ਤੁਹਾਡੀ ਸਟਰਗਲ ਅਸੀਂ ਬਹੁਤ ਪਹਿਲਾਂ ਇੱਕ ਇੰਟਰਵਿਊ ਦੇ ਵਿੱਚ ਕੀਤੀ ਸੀ, ਰੋਸ਼ਨ ਪ੍ਰਿੰਸ ਦੇ ਉਹਨਾਂ ਦੀ ਫਿਲਮ ਸੀਗੀ ਔਰ ਉਹ ਬਹੁਤ ਲੱਡੂ ਬਰਫੀ ਹੈ ਨਾ, ਔਰ ਲੋਕਾਂ ਨੇ ਬਹੁਤ ਪਸੰਦ ਕੀਤੀ ਸੀ ਔਰ ਵਾਕਈ ਤੁਹਾਨੂੰ ਐਪਰੀਸ਼ੀਏਟ ਕੀਤਾ ਸੀਗਾ।
ਹਾਂ, ਲੱਡੂ ਬਰਫੀ। ਨਹੀਂ, ਡੈਫੀਨਿਟਲੀ ਮੈਨੂੰ ਪਤਾ ਲੋਕ ਬਹੁਤ ਪਿਆਰ ਕਰਦੇ ਆ ਔਰ ਪਿਆਰ ਵੀ ਉਹਨੂੰ ਕਰਦੇ। ਮੇਰਾ ਗੋਡ ਫਾਦਰ ਤੁਹਾਨੂੰ ਪਤਾ ਹੀ ਆ, ਗੁਰਪ੍ਰੀਤ ਘੁੱਗੀ ਸਾਹਿਬ, ਉਹੀ ਮੇਰਾ ਪਿਓ ਆ, ਉਹੀ ਆਪਣਾ ਵੱਡਾ ਭਰਾ ਆ, ਉਹੀ ਮੇਰੇ ਗੁਰੂ ਜੀ ਆ, ਹਨਾ।
ਜੀ।
ਉਹਨਾਂ ਨੇ ਮੈਨੂੰ ਇਹ ਸਾਰੇ ਰਿਸ਼ਤੇ ਮਤਲਬ ਕਿ ਦਿੱਤੇ ਆ।
ਜੀ, ਅਸੀਂ ਤਾਂ ਇਹ ਕਵਾਂਗੇ ਰਿਸ਼ਤੇ ਵੀ ਇਦਾਂ ਦੇ ਬਣੇ ਰਹਿਣ, ਹੈ ਨਾ, ਔਰ ਪਿਆਰ ਹਮੇਸ਼ਾ ਬਣਿਆ ਰਵੇ ਔਰ ਤੁਹਾਡਾ ਫਿਲਮਾਂ ਦੇ ਨਾਲ ਵੀ ਇਦਾਂ ਦਾ ਪਿਆਰ ਬਣਿਆ ਰਵੇ।
ਮੈਂ ਤਾਂ ਤਾਂ ਕਰਕੇ ਨਹੀਂ ਕਹਿੰਦਾ ਨਾ ਵੀ ਮੈਂ ਆਪਣੇ ਮਾਂ-ਬਾਪ ਨੂੰ ਤਾਂ ਕਰਦਾ ਨਾ, ਅੱਜ ਨਹੀਂ ਹੈਗੇ ਤੇ ਮੈਨੂੰ ਹਨਾ ਉਹ ਹੋ ਰਹੀ ਆ। ਹਾਂ, ਹਾਲਾਂਕਿ ਬਾਪੂ ਨੇ ਨਹੀਂ ਮੇਰੀ ਮਸ਼ਹੂਰੀ ਦੇਖੀ, ਬੇਬੇ ਤਾਂ ਦੇਖ ਗਈ ਹਨਾ। ਤੇ
ਇੱਕ ਜੀਤ ਦੇ ਵਿੱਚ ਇਹ ਗੱਲ ਹੈਗੀ ਕਿ ਬਾਪੂ ਹੁੰਦਾ ਤੇ ਵੇਖਦਾ ਇੱਕ ਵਾਰ।
ਹਾਂ, ਉਹ ਤਾਂ ਫਿਰ ਹੈ ਹੀ ਆ ਡੈਫੀਨਿਟਲੀ, ਬਾਪੂ ਹੁੰਦਾ ਤਾਂ ਫਿਰ ਗੱਲ ਹੋਰ ਹੋਣੀ ਸੀ ਨਾ। ਅੱਜ ਬੇਬੇ ਬਾਪੂ, ਸੋ ਪਿਆਰ ਕਰਨਾ ਚਾਹੀਦਾ ਬੇਬੇ ਬਾਪੂ ਨੂੰ। ਉਹਨਾਂ ਦੀਆਂ ਜਿਹੜੀਆਂ ਦੁਆਵਾਂ, ਉਹਨਾਂ ਦਾ ਜਿਹੜਾ ਆਸ਼ੀਰਵਾਦ ਆ, ਉਹ ਨਿਰਸਵਾਰਥ ਹੁੰਦਾ। ਉਹਨਾਂ ਨੇ ਕਿਸੇ ਸਵਾਰਥ ਲਈ ਥੋੜ੍ਹੀ ਤੁਹਾਨੂੰ ਪਿਆਰ ਕਰਨਾ ਜਾਂ ਤੁਹਾਨੂੰ ਚੰਗੀ ਮੱਤ ਹੀ ਦਿੰਦੇ ਹੁੰਦੇ ਆ। ਅਸੀਂ ਪਹਿਲਾਂ ਕਰਨੇ ਨਹੀਂ ਬਾਪੂ ਇੱਦਾਂ ਕਰਦਾ। ਮੈਂ ਤਾਂ ਕਿਤੇ ਪ੍ਰੋਗਰਾਮ 'ਤੇ ਵੀ ਜਾਵਾਂ, ਕਿਤੇ ਕੰਸਰਟ 'ਤੇ ਵੀ ਜਾਵਾਂ, ਤੇ ਮੈਂ ਕਹਿੰਦਾ ਹੁੰਦਾ ਯਾਰ ਆਪਣੀ ਮਾਂ ਨੂੰ ਪਿਆਰ ਕਰਿਆ ਕਰੋ, ਉੱਠਦੇ ਕਿਹਾ ਕਰੋ ਬੇਬੇ ਪੈਰੀ ਪੈਂਦਾ, ਬਾਪੂ ਨੂੰ ਗਲਾ ਵਿੱਚ ਲਿਆ ਕਰੋ, ਬਾਪੂ ਆਈ ਲਵ you ਯਾਰ, ਤੇਰੇ ਕਰਕੇ ਦੁਨੀਆਦਾਰੀ ਚੱਲੀ ਹੈ।
ਉਹਨਾਂ ਨੂੰ ਇੰਨੀ ਚ ਖੁਸ਼ੀ ਮਿਲ ਜਾਂਦੀ ਹੈ।
ਹੋਰ ਸਹੀ ਗੱਲ ਹੈ, ਹੀ ਹੈ, ਚੱਲੀ ਜਾਣਾ, ਪਤਾ ਨਹੀਂ ਕਿਹੜੇ ਮੌਕੇ ਦੁਨੀਆ ਤੋਂ ਤੁਰ ਜਾਣਾ ਹਨਾ।
ਬਿਲਕੁਲ ਬਿਲਕੁਲ
ਇਸ ਕਰਕੇ ਬੰਦੇ ਨੂੰ ਪਿਆਰ ਹੀ ਕਰਨਾ ਚਾਹੀਦਾ ਔਰ ਕਦੇ ਵੀ ਕਿਸੇ ਦਾ ਦਿਲ ਨਾ ਦੁਖਾਉਣ ਵਾਲੀਆਂ ਨਹੀਂ ਗੱਲਾਂ ਕਰਨੀਆਂ ਚਾਹੀਦੀਆਂ।
ਜੀ।
ਕਈ ਲੋਕਾਂ ਨੂੰ ਪਤਾ ਨਹੀਂ ਕੀ ਹੁੰਦਾ ਬਈ ਊਂ ਹੀ ਮਾਰਦੇ ਰਹਿੰਦੇ ਆ ਜੱਕੜ ਆਪਾਂ ਕਰਾਂ ਹਨਾ, ਪਰ ਮੇਰਾ ਨਹੀਂ ਇੱਦਾਂ ਦਾ ਹਿਸਾਬ ਕਿਤਾਬ। ਮੈਂ ਕਹਿੰਦਾ ਨਾ ਬਸ ਠੀਕ ਹੈ। ਮੈਨੂੰ ਕਹਿੰਦੇ ਆ, ਕਹਿੰਦੇ ਯਾਰ ਤੂੰ ਇਕੱਲਾ ਹੀ ਤੁਰਿਆ ਫਿਰਦਾ। ਮੈਂ ਕਿਹਾ ਕੀ ਹੁਣ, ਮੈਂ ਕਿਹਾ ਹੁਣ ਪੰਚਾਇਤ ਲੈ ਆਈਏ ਨਾਲ। ਠੀਕ ਆ, ਇਕੱਲੇ ਆਏ ਆ, ਇਕੱਲੇ ਆ ਜਾਣਾ, ਇਹ ਤਾਂ ਬੰਦੇ ਨੂੰ ਯਾਦ ਰੱਖਣਾ ਚਾਹੀਦਾ।
ਤੁਸੀਂ ਹਮੇਸ਼ਾ ਹੱਸਦੇ ਰਹਿੰਦੇ ਹੋ, ਹੈ ਨਾ, ਹਮੇਸ਼ਾ ਖੁਸ਼ੀ ਜਿਹੜੀ ਹੈ ਉਹ ਬਾਕੀਆਂ ਦੇ ਵਿੱਚ ਵੀ ਵੰਡਦੇ ਹੋ।
ਬਿਲਕੁਲ। ਨੇਹਾ, ਮੇਰੀ ਇੱਕ ਗੱਲ ਆ ਯਾਰ, ਮੈਂ ਕਹਿੰਦਾ ਹੁੰਦਾ ਵੀ ਮੈਂ ਹਰ ਸਾਹ ਨੂੰ ਆਪਾਂ ਇੰਜੋਏ ਵਾਲੀਆਂ ਗੱਲਾਂ ਕੀਤੀਆਂ ਨਾ, ਵਿੱਚੇ ਫੈਮਿਲੀ ਦੀਆਂ ਵੀ ਗੱਲਾਂ ਕਰ ਲਈਆਂ, ਪਰ ਮੈਂ ਇੰਜੋਏ ਕਰਦਾ ਨਾ ਇੱਥੇ ਵੀ ਜੋ ਵੀ ਆ ਮਰਜ਼ੀ ਹੈ, ਪਰ ਮੈਂ ਆਪਣੇ ਹਿਸਾਬ ਨਾਲ ਡਾਇਲੋਗ ਬੋਲਦਾ, ਉਹ ਮੈਨੂੰ ਕਹਿ ਵੀ ਦਿੰਦੇ ਠੀਕ ਆ ਯਾਰ ਹਨਾ।
ਬਿਲਕੁਲ ਬਿਲਕੁਲ।
ਤੇ ਮੈਂ ਜਦ ਹਾਂ ਮੈਂ ਇੰਜੋਏ ਕਰਦਾ।
ਜੱਚਦੇ ਆ ਤੁਹਾਡੇ, ਤੁਸੀਂ ਜੋ ਬੋਲਦੇ ਹੋ ਵਧੀਆ ਲੱਗਦੇ ਆ।
ਮੈਂ ਕਹਿੰਦਾ ਜ਼ਿੰਦਗੀ ਦਾ ਕੋਈ, ਇਹ ਜ਼ਿੰਦਗੀ ਜਿਹੜੀ ਨਾ ਇੱਕ ਅਨਮੋਲ ਰਤਨ ਆ, ਇਹਨੂੰ ਇੰਜੋਏ ਕਰੋ। ਦੁੱਖ ਸੁੱਖ ਤਾਂ ਚੱਲਦੇ ਹੀ ਰਹਿੰਦੇ ਹੁੰਦੇ ਆ, ਜੇ ਦਿਨ ਆ ਤੇ ਰਾਤ ਆ, ਰਾਤ ਆ ਤੇ ਦਿਨ ਆ ਹਨਾ। ਇਹਨਾਂ ਨੂੰ ਇੰਜੋਏ ਕਰੋ, ਰਾਤ ਨੂੰ ਵੀ ਇੰਜੋਏ ਕਰਨਾ ਚਾਹੀਦਾ, ਦਿਨ ਨੂੰ ਵੀ ਇੰਜੋਏ ਕਰਨਾ ਚਾਹੀਦਾ। ਇਹਦਾ ਮਤਲਬ ਦੁੱਖ ਨੂੰ ਵੀ ਇੰਜੋਏ ਕਰੋ, ਸੁੱਖ ਨੂੰ ਵੀ ਕਰੋ।
ਮੈਂ ਇਹ ਕਹਿ ਰਹੀ ਸੀ, ਤੁਸੀਂ ਹਮੇਸ਼ਾ ਇੰਨੇ ਖੁਸ਼ ਰਹਿੰਦੇ ਹੋ, ਖੁਸ਼ੀਆਂ ਵੰਡਦੇ ਹੋ, ਕਦੇ ਤੁਹਾਨੂੰ ਇਦਾਂ ਦਾ ਨਹੀਂ ਬੰਦੇ ਮਿਲੇ ਜਿਹੜੇ ਹਾਰਬੀ ਹੋਣਾਂ ਨੂੰ ਦੁੱਖ ਦੇਣ ਨੂੰ ਫਿਰਦੇ ਨੇ?
ਉਹ ਨਾ ਬਸ ਮੈਂ ਕਦੇ ਕਿਸੇ ਦੀ ਟੈਨਸ਼ਨ ਲੈਂਦਾ ਨਹੀਂ ਹੁੰਦਾ। ਪਹਿਲੀ ਗੱਲ ਜੇ ਮੈਂ ਸ਼ੂਟਿੰਗ, ਜੇ ਹੁਣ ਮੈਂ ਸ਼ੂਟਿੰਗ ਤੇ ਆ ਤੇ ਮੈਂ ਇਹਨਾਂ ਨਾਲ ਬਿਜ਼ੀ, ਸ਼ੂਟਿੰਗ 'ਚ ਬਿਜ਼ੀ ਆ।
ਜਦੋਂ ਘਰੇ ਵੀ
ਜੇ ਮੈਂ ਫ੍ਰੀ ਆ, ਮੈਂ ਘਰ ਆ ਬਸ।
ਬਸ ਇੰਨਾ ਕੁ ਸਰ।
ਮੈਨੂੰ ਆਪਣੀ ਫਿਲਮ ਦਾ ਹੀ ਪਤਾ ਹੁੰਦਾ ਵੀ ਮੈਂ ਕਿਹੜੀ ਫਿਲਮ ਕਰ ਰਿਹਾ। ਮੈਨੂੰ ਸੱਚੀ ਦੂਜੀ ਫਿਲਮ ਦਾ ਨਹੀਂ ਪਤਾ ਹੁੰਦਾ।
ਅੱਛਾ।
ਨਾ ਮੈਂ ਪਤਾ ਕਰਨ ਦੀ ਕਦੇ ਕੋਸ਼ਿਸ਼ ਕੀਤੀ ਹੈ। ਜੋ ਮੈਨੂੰ ਮਾਲਕ ਨੇ ਦਿੱਤਾ, ਜੋ ਮੇਰੀ ਮਾਂ ਪ੍ਰੀਤਮਾ ਨੇ ਮੈਨੂੰ ਦਿੱਤਾ, ਬੜਾ ਕੁਝ ਦਿੱਤਾ, ਆਪਾਂ ਉਹਦੇ ਵਿੱਚ ਬਹੁਤ ਖੁਸ਼ ਹਾਂ। ਮਤਲਬ ਕਿ ਕੰਮ ਹੁਣ ਮੈਨੂੰ ਇਦਾਂ ਆ ਵੀ ਕਰੈਕਟਰ ਘੈਂਟ ਹੋਵੇ, ਮਜ਼ਾ ਤਾਂ ਆਉਂਦਾ ਵੀ ਉਹ ਨਹੀਂ ਵੀ ਵਧੀਆ ਵਧੀਆ ਕਰੈਕਟਰ ਹੋਵੇ ਯਾਰ, ਖੇਡਣ ਵਾਲਾ ਹੋਵੇ, ਵਿੱਚ ਥੋੜ੍ਹਾ ਜਿਹਾ ਸੰਜੀਦਾ ਜਿਹਾ ਵੀ ਹੋਵੇ, ਕਾਮੇਡੀ ਵੀ ਹੋਵੇ, ਹਨਾ, ਉਹ ਕਰੈਕਟਰ ਕਰਕੇ ਹੁਣ ਮੈਨੂੰ ਮਜ਼ਾ ਆਉਂਦਾ।
ਜੀ। ਅਸੀਂ ਇਹੀ ਚਾਹਾਂਗੇ ਕਿ ਤੁਸੀਂ ਹੋਰ ਸਾਰੇ ਕਰੈਕਟਰਸ ਐਕਸਪਲੋਰ ਕਰੋ ਔਰ ਸਾਡੇ ਲਈ ਜਿਹੜੀ ਆਡੀਅੰਸ ਤੁਹਾਨੂੰ ਹਮੇਸ਼ਾ ਪਿਆਰ ਕਰਦੀ ਹੈ, ਹੈ ਨਾ, ਉਹਨਾਂ ਦੇ ਲਈ ਲੈ ਕੇ ਆਓ ਨਵੇਂ ਨਵੇਂ ਕਰੈਕਟਰ, ਤਾਂ ਕਿ ਅਸੀਂ ਤੁਹਾਨੂੰ ਹਮੇਸ਼ਾ ਹੀ ਤੁਹਾਡੇ ਨਾਲ ਇੱਦਾਂ ਜੁੜੇ ਰਹੀਏ ਤੁਹਾਡੀ ਐਕਟਿੰਗ ਦੇ ਨਾਲ।
ਬਾਕੀ ਇੱਕ ਮੈਂ ਦੱਸ ਦਿੰਦਾ, ਹੁਣ ਆਹ ਸ਼ਹੀਦੀ ਸਮਾਗਮ ਅੱਗੇ ਸਭਾ ਹੈ ਨਾ ਸ਼ੁਰੂ ਹੋ ਜਾਣੇ, ਤੇ ਮੇਰਾ ਇੱਕ ਬਹੁਤ ਵਧੀਆ ਮਤਲਬ ਕਿ ਕਲਗੀਧਰ ਪਾਤਸ਼ਾਹ ਉਹਨਾਂ ਨੂੰ ਸਮਰਪਿਤ ਆ, ਉਹਨਾਂ ਨੂੰ ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ, ਉਹ ਸ਼ਹੀਦਾਂ ਨੂੰ ਯਾਦ ਕੀਤਾ ਜਾਵੇ, ਗੁਰੂਆਂ ਪੀਰਾਂ ਨੂੰ ਯਾਦ ਕੀਤਾ ਜਾਵੇ, ਛੋਟੇ ਸਾਹਿਬਜ਼ਾਦਿਆਂ ਬਾਰੇ।
ਜੀ ਆ
ਮੈਂ ਪਹਿਲਾਂ ਵੀ ਗਾਣਾ ਗਾਇਆ ਸੀ ਤੇ ਹੁਣ ਵੀ ਇਹੀ ਇੱਕ ਮੈਂ ਆਪਣੇ ਚੈਨਲ ਤੇ ਹੀ ਕਰਨ ਲੱਗਾ, ਤੇ ਬਸ ਬਣ ਗਿਆ ਗਾਣਾ, ਹੁਣ ਆਪਾਂ ਰਿਲੀਜ਼ ਕਰਾਂਗੇ।
ਜੀ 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 ਆਪਾਂ ਚੰਦ ਬੋਲ ਸੁਣ ਸਕਦੇ ਹਾਂ ਉਸਦੇ? ਜੇ ਜੇ ਤੁਸੀਂ ਰਿਲੀਜ਼ ਕਰਨਾ ਹੈ ਉਸ ਤੋਂ ਬਾਅਦ ਹੀ।
ਨਹੀਂ ਅਜੇ, ਆਹੋ ਫਿਰ ਉਹ ਤੋਂ ਬਾਅਦ ਹੀ ਕਰਾਂਗੇ, ਕੋਈ ਗੱਲ ਨਹੀਂ।
ਬਿਲਕੁਲ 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 ਬਿਲਕੁਲ, ਅਸੀਂ ਇਹੀ ਚਾਹਾਂਗੇ ਜੀ।
ਬਹੁਤ ਸੋਹਣਾ ਆ, ਲੋਕ ਪਸੰਦ ਕਰਨਗੇ।
ਲਿਖਿਆ
ਹਾਂ, ਇਹ ਗੁਰਜੰਟ ਬਾਈ ਨੇ ਲਿਖਿਆ, ਅਮਦਾਦ ਭਾਜੀ ਨੇ ਇਹ ਮਿਊਜ਼ਿਕ ਬਣਾਇਆ ਤੇ ਬਾਬਾ ਗੁਲਾਬ ਜੀ ਨੇ ਉਹਦੀ ਤਰਜ਼ ਬਣਾਈ।
ਓਕੇ ਜੀ
ਉਹਨਾਂ ਮੇਰਾ ਬੜਾ ਪਿਆਰ ਆ, ਸੋ ਪਿਆਰ ਤਾਂ ਸਾਰਿਆਂ ਨਾਲ ਹੀ ਆ, ਪਰ ਉਹ ਮੈਨੂੰ ਬੂਸਟ ਅਪ ਕਰਦੇ ਨੇ, ਨਹੀਂ ਸੰਘੇ ਯਾਰ ਗਾਣਾ ਗਾ ਯਾਰ, ਤੇਰੀ ਆਵਾਜ਼ ਠੀਕ ਆ।
ਜੀ ਜੀ ਜੀ, ਵਧੀਆ ਹੈ, ਠੀਕ ਨਹੀਂ, ਬਹੁਤ ਵਧੀਆ ਹੈ। ਅਸੀਂ ਤਾਂ ਇਹੀ ਕਵਾਂਗੇ ਕਿ ਕੁਝ ਸੁਣਾ ਸਕਦੇ ਹੋ ਹੋਰ, ਕੋਈ ਹੋਰ ਗੀਤ ਸੁਣਾ ਦਿਓ।
ਨਹੀਂ ਹੁਣ ਹੋਰ
ਇਕੱਲੇ ਉਹਨਾਂ ਨੂੰ ਵਧੀਆ ਨਹੀਂ ਲੱਗਦੀ, ਸਾਰਿਆਂ ਨੂੰ ਵਧੀਆ ਲੱਗਦੀ ਹੈ।
ਉਹ ਮੈਂ ਦੱਸ ਦਿੰਦਾ ਹੈ ਨਾ, ਇੱਕ ਉਹ ਜਿਹੜਾ ਉਹ ਲਿਖਿਆ ਜੋ ਲੇਖਾਂ ਵਿੱਚ ਉਹੀਓ ਕੁਝ ਮਿਲਦਾ, ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਉਹ ਹਿਲਦਾ। ਲਿਖਿਆ ਜੋ ਲੇਖਾਂ ਵਿੱਚ ਉਹੀਓ ਕੁਝ ਮਿਲਦਾ, ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਉਹ ਹਿੱਲਦਾ। ਉਹ ਡਾਢੇ ਹੱਥ ਹੈ ਸਭ ਦੀ ਡੋਰ, ਜ਼ਿੰਦਗੀ ਦੇ ਰੰਗ ਸੱਜਣਾ, ਅੱਜ ਹੋਰ ਤੇ ਕੱਲ ਨੂੰ ਹੋਰ, ਜ਼ਿੰਦਗੀ ਦੇ ਰੰਗ ਸੱਜਣਾ। ਉਹ ਜ਼ਿੰਦਗੀ ਦੇ ਰੰਗ ਸੱਜਣਾ, ਉਹ ਜ਼ਿੰਦਗੀ ਦੇ ਰੰਗ ਸੱਜਣਾ। ਜ਼ਿੰਦਗੀ ਦੇ ਰੰਗ ਨੂੰ ਹਰ ਮਾਣਿਆ ਕਰੋ।
ਬਿਲਕੁਲ, ਇਹੀ ਜ਼ਰੂਰੀ ਹੈ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ।
Thank you, thank you, thank you, thank you Neha ji, Jagbani, ਧੰਨਵਾਦ, ਜਿਉਂਦੇ ਵਸਦੇ ਰਹੋ, ਘੈਂਟ।
Thank you so much sir, thank you so much, thank you ਜੀ, thank you so much sir. So ਇਹ ਸਨ ਸਾਡੇ ਨਾਲ harby Sangha ਜੀ।